ਹਰਾ ਚਾਰਾ ਪੱਠਿਆਂ ਦੀ ਕਿਹੜੀ ਕਿਸਮ ਬੀਜੀਏ? ਪੱਠੇ ਬੀਜਣ ਸਮੇਂ ਆਹ ਗੱਲ ਦਾ ਜ਼ਰੂਰ ਧਿਆਨ ਰੱਖੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਪੱਠੇ ਬੀਜਣ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਆ ਕਿ ਪੱਠੇ ਆਪਣੇ ਮੁੜ ਕੇ ਕਈ ਵਾਰ ਨੁਕਸਾਨ ਹੋ ਜਾਂਦਾ, ਆਪਾਂ ਬੀਜ ਵੀ ਪਾ ਲੈਂਦੇ ਹਾਂ ਮਹਿੰਗੇ ਭਾਅ ਦਾ ਤੇ ਆਪਣੇ ਪੱਠੇ ਗਰੋਥ ਨਹੀਂ ਕਰਦੇ ਹੈਗੇ। ਤੁਹਾਨੂੰ ਸਾਰੀਆਂ ਗੱਲਾਂ ਦੱਸਾਂਗੇ ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਇਹੀ ਵੀਡੀਓ ਫੇਸਬੁੱਕ ਪੇਜ ਉੱਪਰ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, ਤੁਸੀਂ ਜਿੱਥੇ ਵੀ ਹਰਾ ਚਾਰਾ ਬੀਜਣਾ ਹੈਗਾ, ਉੱਥੇ ਇੱਕ ਤਾਂ ਕਣਕ ਦਾ ਨਾੜ ਨਹੀਂ ਹੋਣਾ ਚਾਹੀਦਾ, ਨੰਬਰ ਦੋ ਤੇ ਸਰ੍ਹੋਂ ਦਾ ਨਾੜ ਨਹੀਂ ਹੋਣਾ ਚਾਹੀਦਾ। ਜਿੱਥੇ ਬੀਜਣੇ ਆ ਵਾਹਣ ਬਿਲਕੁਲ ਸਾਫ਼ ਹੋਣਾ ਚਾਹੀਦਾ ਤੇ ਨੰਬਰ ਦੋ ਤੇ ਆਪਾਂ ਰੂੜੀ ਦੀ ਖਾਦ ਨਹੀਂ ਪਾਉਣੀ ਹੈਗੀ। ਜਿੱਥੇ ਆਪਾਂ ਰੂੜੀ ਦੀ ਖਾਦ, ਆਪਾਂ ਤਾਜ਼ਾ ਗੋਹੇ ਦੀ ਖਾਦ ਪਾ ਦਿੰਦੇ ਹਾਂ, ਉੱਥੇ ਫਿਰ ਕੀ ਹੈ, ਨਾਈਟ੍ਰੋਜਨ ਜ਼ਿਆਦਾ ਖਿੱਚਦੀ ਆ, ਹਰਾ ਚਾਰਾ ਜਦੋਂ ਆਪਣਾ ਦਿਨੋਂ ਦਿਨ ਪੀਲਾ ਹੀ ਹੁੰਦਾ ਰਹਿੰਦਾ। ਤੇ ਜਿਹੜੇ ਵਾਹਣ ਦੇ ਖੇਤ ਦੇ ਵਿੱਚ ਤੁਸੀਂ ਕਣਕ ਦੇ ਉੱਪਰ ਲੀਡਰ ਸਪਰੇਅ ਕੀਤੀ ਸੀਗੀ, ਉੱਥੇ ਵੀ ਬਿਲਕੁਲ ਭੁੱਲ ਕੇ ਵੀ ਹਰਾ ਚਾਰਾ ਨਾ ਬੀਜਿਓ। ਉੱਥੇ ਵੀ ਜੇ ਤੁਸੀਂ ਬੀਜਣਾ ਵੀ ਚਾਹੁੰਦੇ ਤਾਂ ਪਹਿਲਾਂ ਪਾਣੀ ਨਾਲ ਭਰ ਕੇ ਉਹਨੂੰ ਵਾਹਣ ਨੂੰ ਰੌਣੀ ਕਰਕੇ ਫੇਰ ਹਰਾ ਚਾਰਾ ਬੀਜੋ, ਤੇ ਨਹੀਂ ਤਾਂ ਤੁਹਾਡੇ ਪੱਠਿਆਂ ਦੀ ਜਿਹੜਾ ਹਰੇ ਚਾਰੇ ਦੀ ਗਰੋਥ ਬਿਲਕੁਲ ਰੁਕ ਜਾਣੀ ਹੈ, ਗਰੋਥ ਨਹੀਂ ਹੋਣੀਗੀ। ਤੇ ਜਿੱਥੇ ਵੀ ਤੁਸੀਂ ਬੀਜਣਾ, ਗਰੋਥ ਕਰਨੀ ਆ ਵਧੀਆ, ਤਾਂ ਚਾਲੀ ਕਿਲੋ ਡੀਏਪੀ, ਪੱਚੀ ਕਿਲੋ ਪੋਟਾਸ, ਕਿਲੋ ਇੱਕ ਕਿੱਲੇ ਦਾ ਲੀਲਾ ਥੋਥਾ, ਇਹ ਖਾਦਾਂ ਪਾ ਕੇ ਤੁਸੀਂ ਹਰਾ ਚਾਰਾ ਬੀਜੋਗੇ ਤਾਂ ਤੀਹਾਂ ਪੈਂਤੀਆਂ ਦਿਨਾਂ ਦੇ ਵਿੱਚ ਵਿੱਚ ਹਰਾ ਚਾਰਾ ਜਿਹੜਾ ਤੁਹਾਡਾ ਵਾਢੇ ਵਾਲਾ ਹੋ ਜਾਊਗਾ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ ਜਿੱਥੇ ਵੀ ਹਰਾ ਚਾਰਾ ਬੀਜਣਾ। ਹਰਾ ਚਾਰਾ ਤੁਸੀਂ ਪਸ਼ੂਆਂ ਲਈ ਜਵਾਰ ਵੀ ਬੀਜ ਸਕਦੇ ਹੋ, ਹੁਣ ਮੱਕੀ ਵੀ ਬੀਜ ਸਕਦੇ ਹੋ, ਹੁਣ ਤੁਸੀਂ ਬਾਜਰਾ ਵੀ ਬੀਜ ਸਕਦੇ ਹੋ। ਇਹਨਾਂ ਦੇ ਵਿੱਚੋਂ ਜਿਹੜੀਆਂ ਮਰਜ਼ੀ ਕਿਸਮਾਂ ਤੁਸੀਂ ਬੀਜ ਲਿਓ। ਬੀਜਣਾ ਜਿਹੜੇ ਖੇਤ ਦੇ ਵਿੱਚ ਆਪਣੇ ਨਾੜ ਨਾ ਹੋਵੇ, ਇੱਕ ਤਾਂ ਕਣਕ ਦਾ ਨਾ ਸਰ੍ਹੋਂ ਦਾ, ਤੇ ਇੱਕ ਰੂੜੀ ਦੀ ਖਾਦ ਨਹੀਂ ਪਾਉਣੀ ਹੈਗੀ। ਤੇ ਜਿੱਥੇ ਵੀ ਤੁਸੀਂ ਬੀਜਣਾ ਹੈਗਾ ਇਹ ਚਾਰਾ, ਬਿਲਕੁਲ ਵਾਹਣ ਸਾਫ਼ ਹੋਣਾ ਚਾਹੀਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ।